ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਦੇ ਬਹੁਤ ਹੀ ਅਹਿਮ ਮੁੱਦੇ ਤੇ ਅਸੀਂ ਗੱਲਬਾਤ ਕਰ ਰਹੇ ਹਾਂ ਔਰ ਗੱਲਬਾਤ ਦਾ ਵਿਸ਼ਾ ਹੈ ਕਿ ਮਰਦਮਸ਼ੁਮਾਰੀ ਦੇ ਵਿੱਚ ਜਾਤੀ ਆਧਾਰਿਤ ਜਿਹੜੀ ਜਨਗਣਨਾ ਹੈ ਉਹ ਕਿਉਂ ਜ਼ਰੂਰੀ ਹੈ, ਕੀ ਕਾਰਨ ਹੈ ਕਿ ਜਾਤੀ ਆਧਾਰਿਤ ਜਿਹੜੀ ਹੈ ਉਹ ਮਤਲਬ ਮਰਦਮਸ਼ੁਮਾਰੀ ਹੋਣੀ ਚਾਹੀਦੀ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਕੀ ਹੈ ਕਿ ਉਹਨਾਂ ਲੋਕਾਂ ਤੱਕ ਉਹ ਫਾਇਦੇ ਨਹੀਂ ਪਹੁੰਚ ਰਹੇ ਜਿਨ੍ਹਾਂ ਤੱਕ ਪਹੁੰਚਣੇ ਚਾਹੀਦੇ ਹੈ, ਇਸੇ ਕਰਕੇ ਜਾਤੀ ਆਧਾਰਿਤ ਜਨਗਣਨਾ ਹੋਣੀ ਚਾਹੀਦੀ ਹੈ। ਅਸਲ ਵਿੱਚ ਜਿਹੜੀਆਂ ਸੁਵਿਧਾਵਾਂ ਦੀ ਉਹ ਲੋਕ ਮਤਲਬ ਕਹਿ ਸਕਦੇ ਹਾਂ ਕਿ ਉਹਨਾਂ ਲੋਕਾਂ ਨੂੰ ਜ਼ਰੂਰਤ ਹੈ ਜੋ ਸੱਚਮੁੱਚ ਇਸ ਜਾਤੀ ਦੇ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਸੱਚਮੁੱਚ ਮਦਦ ਦੀ ਜ਼ਰੂਰਤ ਹੈ, ਪਰ ਜਾਤੀ ਦੇ ਆਧਾਰ ਤੇ ਹੋਈ ਜਨਗਣਨਾ ਦੇ ਮੁਤਾਬਕ ਉਹਨਾਂ ਲੋਕਾਂ ਨੂੰ ਫਾਇਦਾ ਨਹੀਂ ਪਹੁੰਚਦਾ ਔਰ ਉਹਨਾਂ ਲੋਕਾਂ ਨੂੰ ਫਾਇਦਾ ਨਹੀਂ ਪਹੁੰਚਦਾ, ਇਹੀ ਇੱਕ ਕਾਰਨ ਹੈ ਕਿ ਫਾਇਦਾ ਕੋਈ ਹੋਰ ਲੈ ਰਹੇ ਨੇ। ਕੀ ਹੈ ਪੂਰੀ ਜਾਣਕਾਰੀ? ਔਰ ਪੂਰੀ ਜਾਣਕਾਰੀ ਦੇਣ ਵਾਸਤੇ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਚੰਡੀਗੜ੍ਹ ਤੋਂ ਪ੍ਰੈਜ਼ੀਡੈਂਟ ਐਡਵੋਕੇਟ ਸੁਖਚਰਨ ਸਿੰਘ ਜੀ ਇਸ ਵਕਤ ਸਾਹੋਕੇ ਸਾਹਿਬ ਜੁੜੇ ਹੋਏ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੋਤਾ ਸਾਹਿਬ, ਤੁਸੀਂ ਬਹੁਤ ਵਧੀਆ ਮੁੱਦਾ ਚੁਣਿਆ ਜਿਹੜਾ ਕਿ ਅੱਜ ਦਾ ਖਾਸ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ, ਖਾਸ ਕਰਕੇ ਕਾਂਗਰਸ ਪਾਰਟੀ ਤੇ ਰੂਲਿੰਗ ਪਾਰਟੀ ਦੇ ਵਿਚਾਲੇ।
ਜੀ।
ਉਹਦੇ ਵਿੱਚ ਇਹ ਹੈ ਵੀ ਕੋਈ ਵੀ ਜਿਹੜਾ ਹੈਗਾ ਸ਼ਡਿਊਲ ਕਾਸਟ ਹੈ ਜਾਂ ਬੈਕਵਰਡ ਕਲਾਸ ਹੈ, ਉਹ ਆਪਣੀ ਜਾਤ ਨੂੰ ਜੱਗ ਜ਼ਾਹਰ ਨਹੀਂ ਕਰਨਾ ਚਾਹੁੰਦਾ।
ਜੀ।
ਉਹ ਇਸ ਕਰਕੇ ਨਹੀਂ ਕਰਨਾ ਚਾਹੁੰਦਾ ਕਿ ਉਸ ਦੇ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ, ਉਸ ਦੇ ਨਾਲ ਜਾਤੀ ਕਰਕੇ ਉਹਦਾ ਭੇਦਭਾਵ ਕੀਤਾ ਜਾਂਦਾ ਉਹਦੇ ਨਾਲ, ਤੇ ਉਸ ਨੂੰ ਯਾਨੀ ਕਿ ਕੰਡੈਮ ਕੀਤਾ ਜਾਂਦਾ, ਉਸ ਨੂੰ ਕਲਾਸਿਸ ਦੇ ਵਿੱਚ, ਉਹਨਾਂ ਨੂੰ ਦਫ਼ਤਰਾਂ ਵਿੱਚ ਜਾ ਕੇ ਉਹ ਫਿਰ ਕਿਹਾ ਜਾਂਦਾ, ਉਹ ਯਾਨੀ ਕਿ ਆਡ ਮੈਨ ਆਊਟ ਹੋ ਜਾਂਦਾ ਇੱਕ ਤਰ੍ਹਾਂ ਦਾ।
ਜੀ।
ਤੇ ਜਿਸ ਕਰਕੇ ਜ਼ਿਆਦਾ ਕਰਕੇ ਲੋਕੀ ਜਿਹੜਾ ਆਪਣਾ ਜਾਤ ਛੁਪਾਉਣ ਦੇ ਵਿੱਚ ਲੱਗੇ ਹੋਏ ਨੇ, ਜਦੋਂ ਕਿ ਇਹ ਸਾਰਿਆਂ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕਿਸ ਜਾਤੀ ਨਾਲ ਸੰਬੰਧਿਤ ਹੈ।
ਜੀ।
ਖਾਸ ਕਰਕੇ ਜਿਹੜੇ ਸ਼ਡਿਊਲ ਕਾਸਟ ਨੇ ਜਾਂ ਬੈਕਵਰਡ ਕਲਾਸ ਨੇ, ਉਹਨਾਂ ਨੂੰ ਤਾਂ ਆਪਣੇ ਜਦੋਂ ਦਫ਼ਤਰ ਵਿੱਚ ਜਦੋਂ ਨੌਕਰੀ ਮਿਲਦੀ ਹੈ, ਉਹਨਾਂ ਨੂੰ ਸਰਟੀਫਿਕੇਟ ਨਾਲ ਲਾਉਣਾ ਪੈਂਦਾ ਹੈ।
ਬਿਲਕੁਲ।
ਉਹ ਸਰਟੀਫਿਕੇਟ ਤੋਂ ਹੀ ਪਤਾ ਲੱਗ ਜਾਂਦਾ ਕਿ ਇਹ ਬੰਦਾ ਸ਼ਡਿਊਲ ਕਾਸਟ ਹੈ, ਇਸ ਕਰਕੇ ਉਸ ਨੂੰ ਆਪਣੀ ਜਾਤੀ ਨਹੀਂ ਲੁਕਾਉਣੀ ਚਾਹੀਦੀ।
ਬਿਲਕੁਲ।
ਮੈਂ ਆਪਣੀ ਉਦਾਹਰਨ ਦੇਵਾਂਗਾ ਕਿ ਜਦੋਂ ਮੈਂ 1981 ਚ ਸੈਕਟਰੀਏਟ ਦੇ ਵਿੱਚ ਜੁਆਇਨ ਕੀਤਾ ਤਾਂ ਮੈਨੂੰ ਉੱਥੇ ਜਿਹੜੀ ਬ੍ਰਾਂਚ ਦੇ ਵਿੱਚ ਮੇਰੀ ਜੁਆਇਨਿੰਗ ਹੋਈ, ਉੱਥੇ ਕੋਈ ਢਿੱਲੋਂ ਸੀਗਾ, ਕੋਈ ਗਰੇਵਾਲ ਸੀ, ਕੋਈ ਗਿੱਲ ਸੀ, ਕੋਈ ਹੋਰ ਸੀ, ਇਸ ਤਰ੍ਹਾਂ ਕਾਫੀ ਯਾਨੀ ਕਿ ਅਲੱਗ-ਅਲੱਗ ਉਹਨਾਂ ਨੂੰ ਉਸੇ ਨਾਂ ਤੇ ਬੁਲਾਇਆ ਜਾਂਦਾ ਸੀਗਾ।
ਜੀ, ਜੀ।
ਚਾਹਲ ਨੂੰ ਚਾਹਲ ਕਹਿ ਕੇ ਜਾਂ ਗਿੱਲ ਨੂੰ ਗਿੱਲ ਕਹਿ ਕੇ। ਤੇ ਮੈਨੂੰ ਪੁੱਛਿਆ ਉਹਨਾਂ ਨੇ ਕਿ ਤੁਹਾਡੀ ਕੀ ਜਾਤ ਹੈ? ਮੈਂ ਕਿਹਾ ਯਾਰ ਸਾਡੀ ਤਾਂ ਜਾਤ ਸਾਨੂੰ ਤਾਂ ਦੱਸਣਾ ਥੋੜ੍ਹੀ ਪੈਂਦਾ, ਸਾਨੂੰ ਤਾਂ ਸਾਡਾ ਤਾਂ ਸਰਟੀਫਿਕੇਟ ਹੀ ਦੱਸਦਾ ਹੁੰਦਾ ਕਿ ਹਾਂ, ਸਾਡੇ ਕੋਲ ਤਾਂ ਸਰਟੀਫਿਕੇਟ ਦੇਣਾ ਪੈਂਦਾ ਤੇ ਅਸੀਂ ਉਹ ਇਸ ਕਰਕੇ ਅਸੀਂ ਜਾਤ ਨੂੰ ਲੁਕਾਉਂਦੇ ਨਹੀਂ।
ਸਰਟੀਫਿਕੇਟ ਹੀ ਨਾਲ ਆ, ਬਿਲਕੁਲ।
ਮੈਂ ਉਹਨਾਂ ਨੂੰ ਕਿਹਾ ਕਿ ਮੈਂ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹਾਂ, ਮੇਰਾ ਪਿੰਡ ਸਾਹੋਕੇ ਹੈ, ਸੰਗਰੂਰ ਜ਼ਿਲ੍ਹਾ ਮੇਰਾ।
ਜੀ।
ਉਹ ਕਹਿੰਦੇ ਯਾਰ ਪਹਿਲਾਂ ਤਾਂ ਖੜੇ ਹੋ ਕੇ ਜੱਫੀ ਪਾ, ਤੇ ਅੱਜ ਤੱਕ ਸਾਨੂੰ ਕਿਸੇ ਨੇ, ਕਿਸੇ ਵੀ ਅਨੁਸੂਚਿਤ ਜਾਤੀ ਦੇ ਬੰਦੇ ਨੇ ਜਾਂ ਕਿਸੇ ਹੋਰ ਨੇ ਆਪਣੀ ਜਾਤ ਬਾਰੇ ਏਦਾਂ ਖੁੱਲ੍ਹ ਕੇ ਨਹੀਂ ਦੱਸਿਆ।
ਕਿਆ ਬਾਤ ਹੈ, ਕਿਆ ਬਾਤ ਹੈ।
ਇਸ ਗੱਲ ਦਾ ਫਿਰ ਮੈਨੂੰ ਬੜਾ ਖੁਸ਼ੀ ਵੀ ਹੋਈ ਤੇ ਉਹ ਮੈਨੂੰ ਹੁਣ ਅੱਜ ਤੱਕ ਵੀ ਮੇਰੇ ਉਸੇ ਤਰ੍ਹਾਂ ਹੀ ਮਿੱਤਰਤਾ ਹੈਗੀ ਆ ਉਹਨਾਂ ਨਾਲ ਕਿ ਤੁਸੀਂ ਕਦੇ ਆਪਣੀ ਜਾਤ ਨੂੰ ਲੁਕੋਇਆ ਨਹੀਂ।
ਜੀ। ਸਾਹੋਕੇ ਸਾਹਿਬ, ਕੀ ਮਿੱਤਰਤਾ, ਸਿਰਫ ਮਿੱਤਰਤਾ ਦੇ ਵਿੱਚ ਜਾਤ ਪਾਤ ਦੇਖੀ ਜਾਂਦੀ ਹੈ? ਜਿਵੇਂ ਤੁਸੀਂ ਦੱਸਿਆ ਕਿ ਉਹ ਮਿੱਤਰਤਾ ਅੱਜ ਵੀ ਬਰਕਰਾਰ ਹੈ, ਦਿਲਾਂ ਦਾ ਪਿਆਰ ਹੁੰਦਾ ਹੈ ਜਾਂ ਜਾਤ ਬਰਾਦਰੀ ਦਾ ਪਿਆਰ ਹੁੰਦਾ ਹੈ ਸਰ?
ਹਾਂ, ਇਹ ਸਾਨੂੰ ਇਸ ਕਰਕੇ ਵੀ ਜ਼ਰੂਰੀ ਹੈ। ਵੈਸੇ ਕਾਂਗਰਸ ਨੇ ਬਹੁਤ ਵਧੀਆ ਮੁੱਦਾ ਚੁੱਕਿਆ ਹੈ ਕਿ ਜਿਹੜੀ 3% ਲੋਕਾਂ ਨੇ ਗ੍ਰੇਡ 1 ਤੇ ਗ੍ਰੇਡ 2 ਦੀਆਂ 75-80% ਜਿਹੜੀਆਂ ਪੋਸਟਾਂ ਉਹ ਸਾਂਭੀਆਂ ਹੋਈਆਂ ਨੇ।
ਜੀ।
ਜੇਕਰ ਅਸੀਂ ਮਰਦਮਸ਼ੁਮਾਰੀ ਦੇ ਵਿੱਚ ਇਹ ਸਾਰਾ ਮੁੱਦਾ ਹਰੇਕ ਬੰਦੇ ਦੀ ਸੈਂਸਸ ਹੋਊਗਾ ਕਿ ਉਹ ਕਿਸ ਜਾਤੀ ਨਾਲ ਕਿਸ ਗੋਤ ਨਾਲ ਸੰਬੰਧਿਤ ਹੈ, ਤਾਂ ਉਹ ਜੱਗ ਜ਼ਾਹਰ ਹੋਏਗਾ ਕਿ ਕਿੰਨੇ ਪਰਸੈਂਟ ਲੋਕ ਕਿੱਥੇ ਕਿਸ ਪੋਸਟ ਤੇ ਕੰਮ ਕਰ ਰਹੇ ਨੇ ਤੇ ਉਹ ਕਿੱਥੇ ਰਹਿੰਦੇ ਨੇ।
ਜੀ।
ਤੇ ਇਹਦੇ ਨਾਲ ਜਿਸ ਤਰ੍ਹਾਂ ਬਿਹਾਰ ਦੇ ਵਿੱਚ ਹੈ, ਉੱਥੇ 67% ਲੋਕੀ ਸ਼ਡਿਊਲ ਕਾਸਟ ਜਾਂ ਬੈਕਵਰਡ ਕਲਾਸ ਨਾਲ ਸੰਬੰਧਿਤ ਨੇ।
ਜੀ।
ਇਸ ਕਰਕੇ ਉਹਨਾਂ ਦਾ ਜਿਹੜਾ ਮੁੱਖ ਮੰਤਰੀ ਆ ਉਹ ਯਾਦਵਾਂ ਦੇ ਵਿੱਚੋਂ ਹੀ, ਪਾਸਵਾਨ ਚੋਂ, ਉਹ ਅਨੁਸੂਚਿਤ ਜਾਤੀਆਂ ਚ ਪਛੜੀਆਂ ਸ਼੍ਰੇਣੀਆਂ ਦੇ ਵਿੱਚੋਂ ਹੀ ਚੁਣਿਆ ਜਾਂਦਾ ਹੈ।
ਬਿਲਕੁਲ।
ਉਹਨਾਂ ਦੀ ਬਹੁਤ ਗਿਣਤੀ ਹੈ। ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਪਹਿਲਾਂ ਜਿਹੜੀ ਸਾਡੀ ਜਿਹੜੀ ਜਨਸੰਖਿਆ ਦੇ ਆਧਾਰ ਤੇ 25% ਰਿਜ਼ਰਵੇਸ਼ਨ ਕੀਤੀ ਜਾਂਦੀ ਹੈ, ਜਦੋਂ ਕਿ ਪੰਜਾਬ ਦੀ ਜਿਹੜੀ ਪਾਪੂਲੇਸ਼ਨ ਹੈ ਉਹ 34% ਹੈ ਹੁਣ।
ਜੀ। ਹੂੰ।
ਜਿਹੜੀ reservation is given on the base in proportion to the population of the state, ਉਹ ਉਹਦੇ ਅਨੁਪਾਤ 'ਚ ਦਿੱਤੀ ਜਾਂਦੀ ਹੈ ਵੀ ਜਿਸ ਰਾਜ ਦੇ ਵਿੱਚ ਜਿੰਨੀ ਕੋਈ ਜਨਸੰਖਿਆ ਹੈ ਉਸ ਦੇ ਆਧਾਰ ਤੇ ਹੀ ਉਹ ਰਿਜ਼ਰਵੇਸ਼ਨ ਉਹ ਦਿੱਤੀ ਜਾਂਦੀ ਹੈ।
ਹੂੰ। ਬਿਲਕੁਲ।
ਪਰ ਹੁਣ ਜਿਹੜੇ ਅੰਕੜੇ ਨੇ ਉਹ 25% ਤੋਂ ਵੱਧ ਕੇ 34% ਹੋ ਗਏ ਨੇ, ਪਰ ਹਾਲੇ ਜਿਹੜੀ ਰਿਜ਼ਰਵੇਸ਼ਨ ਹੈ ਉਹ 25% ਹੀ ਹੈ ਹਾਲੇ ਪੰਜਾਬ ਵਿੱਚ। ਜੇਕਰ ਅਸੀਂ ਇਹ ਜਾਤੀ ਦਾ ਯਾਨੀ ਕਿ ਸਭ ਨੂੰ ਖੁੱਲ੍ਹ ਕੇ ਦੱਸਾਂਗੇ ਜਾਂ ਆਪਣੇ ਮਰਦਮਸ਼ੁਮਾਰੀ ਦੇ ਵਿੱਚ ਲਿਖਾਂਗੇ, ਤਾਂ ਉਹ ਅਸੀਂ 34% ਰਿਜ਼ਰਵੇਸ਼ਨ ਵਧਾਉਣ ਦੇ ਵਿੱਚ ਵੀ ਸਾਡਾ ਯੋਗਦਾਨ ਪਵੇਗਾ।
ਹੂੰ। ਹੂੰ।
ਇਸ ਤੋਂ ਇਲਾਵਾ ਜਿਹੜੀ ਹੈਗੀ ਸਾਨੂੰ ਸਮਾਜਿਕ ਬਰਾਬਰੀ, ਜਿਵੇਂ ਹੁਣ ਪਿੰਡਾਂ ਦੇ ਵਿੱਚ ਇੱਕ ਚੱਲ ਰਿਹਾ, ਸੰਗਰੂਰ ਦੇ ਵਿੱਚ ਬੜੀ ਐਜੀਟੇਸ਼ਨ ਚੱਲ ਰਹੀ ਹੈ ਕਿ ਜਿਹੜੀ ਜ਼ਮੀਨ ਹੈ ਉਹ ਇੱਕ ਬੇਚਰਾਗ ਰਾਜੇ ਦੀ ਜੀਨ ਦੀ ਆਪਣਾ ਬੇਚਰਾਗ ਰਾਜੇ ਦੀ ਉਹ ਜ਼ਮੀਨ ਪਈ ਹੈ 970 ਏਕੜ।
ਬਿਲਕੁਲ। ਜੀ।
1956 ਦੇ ਵਿੱਚ ਮੇਰੇ ਪਿਤਾ ਜੀ ਸਰਦਾਰ ਪ੍ਰੀਤਮ ਸਿੰਘ ਸਾਹੋਕੇ MLA, ਉਹ ਪੈਪਸੂ ਦੇ ਵਿੱਚ MLA ਸੀ।
ਜੀ,
ਉਹਨਾਂ ਨੇ ਇੱਕ ਮੁਜ਼ਾਰਾ ਐਕਟ 1956 'ਚ ਬਣਵਾਇਆ ਸੀ, ਉਹਨਾਂ ਨੇ ਇੰਟਰੋਡਿਊਸ ਕਰਵਾਇਆ ਸੀ ਪੈਪਸੂ ਆਪਣਾ ਵਿਧਾਨ ਸਭਾ ਦੇ ਵਿੱਚ।
ਜੀ।
ਉਹ ਪਾਸ ਕੀਤਾ ਗਿਆ ਸੀ। ਉਹਦੇ ਵਿੱਚ ਇਹ ਸੀ ਵੀ ਜਿਹੜਾ ਬੰਦਾ ਵਾਹੁੰਦਾ ਹੈ ਜਾਂ ਬੀਜਦਾ ਹੈ, ਉਸ ਨੂੰ 10-15 ਸਾਲ ਤੱਕ ਤਾਂ ਉਹ ਜ਼ਮੀਨ ਉਸੇ ਦੀ ਹੈ। ਤੇ ਹੁਣ ਉਹ ਜਿਹੜੀ ਬੇਜ਼ਮੀਨ ਜਿਹੜੇ ਜਣੀ ਉਹਨਾਂ ਤੇ ਵਾਹੁੰਦੇ ਬੀਜਦੇ ਤਾਂ ਉਹ ਗਰੀਬ ਲੋਕ ਨੇ, ਪਛੜੀਆਂ ਸ਼੍ਰੇਣੀਆਂ ਨੇ ਜਾਂ ਅਨੁਸੂਚਿਤ ਜਾਤੀਆਂ ਨੇ, ਪਰ ਉਹਦਾ ਜਿਹੜਾ ਲਾਭ ਹੈ ਉਹ ਹੋਰ ਲੋਕ ਲੈ ਰਹੇ ਨੇ। ਇਸ ਕਰਕੇ ਇਹਦੇ ਨਾਲ ਵੀ ਇਹਦਾ ਫਾਇਦਾ ਹੋਏਗਾ ਜੇਕਰ ਅਸੀਂ ਆਪਣੀ ਜਾਤੀ ਨੂੰ ਇਹਦੇ ਵਿੱਚ ਮਰਦਮਸ਼ੁਮਾਰੀ ਦੇ ਵਿੱਚ ਲਿਖਾਉਂਦੇ ਹਾਂ।
ਜੀ ਬਿਲਕੁਲ।
ਤੇ ਪਿੰਡਾਂ ਦੇ ਵਿੱਚ ਜਿੰਨੇ ਪਰਸੈਂਟ ਉਹ ਜ਼ਮੀਨ ਸਾਡੇ ਕੋਲ ਨਜ਼ੂਲ ਲੈਂਡ ਪਈ ਹੈ ਜਾਂ ਕਾਮਨ ਲੈਂਡ ਪਈ ਹੈ, ਉਹਨੂੰ ਵੀ ਅਮੰਗ ਸ਼ਡਿਊਲ ਕਾਸਟ ਜਾਂ ਪਛੜੀਆਂ ਸ਼੍ਰੇਣੀਆਂ ਵੰਡਣਾ ਜ਼ਰੂਰੀ ਸੀ। ਉਸ ਤੋਂ ਬਾਅਦ ਇੱਕ 1973, 74 ਜਾਂ 76 ਦੇ ਵਿੱਚ ਲੈਂਡ ਸੀਲਿੰਗ ਐਕਟ ਵੀ ਬਣਿਆ।
ਜੀ
ਲੈਂਡ ਸੀਲਿੰਗ ਐਕਟ ਦੇ ਵਿੱਚ ਇਹ ਸੀ ਕਿ 17 ਏਕੜ ਤੋਂ ਜ਼ਮੀਨ ਕਿਸੇ ਤੋਂ ਕਿਸੇ ਵੀ ਜ਼ਗੀਰਦਾਰ ਕੋਲੇ ਨਹੀਂ ਹੋ ਸਕਦੀ।
ਜੀ।
ਜਿਹੜੀ ਰੈਸਟ ਆਫ ਜਿਹੜੀ ਵਾਧੂ ਜ਼ਮੀਨ ਆ ਉਹ ਬਾਕੀ ਲੋਕਾਂ ਦੇ ਵਿੱਚ, ਪਿੰਡ ਦੇ ਲੋਕਾਂ ਵਿੱਚ ਵੰਡੀ ਜਾਣੀ ਬਣਦੀ ਸੀ।
ਜੀ।
ਜਦੋਂ ਕੋਈ ਉਹ ਲੈਂਡ ਸੀਲਿੰਗ ਐਕਟ ਜਿਹੜੇ ਵੱਡੇ ਧਨਾਢ ਸੀਗੇ ਜਾਂ ਰਜਵਾੜੇ ਸੀ ਜਾਂ ਹੋਰ ਲੋਕ ਸੀਗੇ, ਜ਼ਗੀਰਦਾਰ ਸੀ, ਉਹਨਾਂ ਨੇ ਇਸ ਲੈਂਡ ਸੀਲਿੰਗ ਐਕਟ ਨੂੰ ਅੱਗੇ ਲਾਗੂ ਹੀ ਨਹੀਂ ਹੋਣ ਦਿੱਤਾ। ਇਹਦੇ ਨਾਲ ਇੱਕ ਹਰਚੰਦ ਸਿੰਘ ਕਮੇਟੀ ਮੈਂਬਰ ਪਾਰਲੀਮੈਂਟ ਸੀ, ਉਹਨੇ ਵੀ ਕਮੇਟੀ ਨੇ ਕਾਫੀ ਕੰਮ ਕੀਤਾ ਸੀਗਾ।
ਜੀ।
ਸਾਡੇ ਪਿਤਾ ਜੀ ਨੇ 5-5 ਏਕੜ ਜ਼ਮੀਨ ਇਹ ਪਿੰਡਾਂ ਦੇ ਵਿੱਚ ਵੰਡੀ ਹੈ। ਉਸ ਦੇ ਚੇਅਰਮੈਨ ਮੇਰੇ ਪਿਤਾ ਜੀ ਰਹੇ ਨੇ, ਸਰਦਾਰ ਪ੍ਰੀਤਮ ਸਿੰਘ ਸਾਹੋਕੇ।
ਜੀ।
ਸੋ ਸਾਨੂੰ ਜਾਤੀ ਦੇ ਬਾਰੇ ਕਦੀ ਵੀ ਲੁਕਾਉਣਾ ਨਹੀਂ ਚਾਹੀਦਾ। ਤੇ ਜਿਹਦੇ ਨਾਲ ਇੱਕ ਤਾਂ ਇਹ ਪਲੈਨਿੰਗ ਕਮਿਸ਼ਨ ਨੂੰ ਸਾਡੇ ਬਾਰੇ ਕਿੰਨੇ ਫੰਡਸ ਰੱਖਣੇ, ਸਾਡੇ ਵਾਸਤੇ ਅੱਗੇ ਕਿਵੇਂ ਕੀ ਉਹਨਾਂ ਦੀਆਂ ਪਲੈਨਿੰਗਸ ਨੇ, ਜਾਂ ਸਿੱਖਿਆ ਦੇ ਖੇਤਰ ਦੇ ਵਿੱਚ, ਰੁਜ਼ਗਾਰ ਦੇ ਖੇਤਰ ਦੇ ਵਿੱਚ ਜਾਂ ਮੁੱਢਲੀਆਂ ਸੇਵਾਵਾਂ ਦੇ ਵਿੱਚ ਉਹਨਾਂ ਨੂੰ ਜਿਹੜੀਆਂ ਨੀਤੀਆਂ ਬਣਾਉਣੀਆਂ ਨੇ, ਉਹਦੇ ਬਾਰੇ ਜਿਹੜੇ ਬਜਟ ਚਾਕ ਆਊਟ ਕਰਨ ਵਾਸਤੇ ਇੱਕ ਤਾਂ ਸਾਨੂੰ ਫਾਇਦਾ ਹੋਏਗਾ ਉਸ ਦਾ।
ਅੱਛਾ ਸਾਹੋਕੇ ਸਾਹਿਬ, ਇੱਕ ਸਵਾਲ ਹੋਰ ਹੈ ਕਿ ਕਾਸਟ ਜਦੋਂ ਆਪਾਂ ਲਿਖਾਵਾਂਗੇ ਆਪਣੀ ਕਿ ਸਾਡੀ ਆਹ ਕਾਸਟ ਹੈ, ਅਸੀਂ ਇਸ ਕਾਸਟ ਨੂੰ ਬਿਲੋਂਗ ਕਰਦੇ ਹਾਂ, ਅਨੁਸੂਚਿਤ ਜਾਤੀ ਜਾਂ OBC ਹੈ, ਕਿ ਉਸ ਕਾਸਟ ਨੂੰ ਲਿਖਵਾਉਣ ਤੋਂ ਬਾਅਦ ਜਦੋਂ ਫਾਈਨਲ ਰਿਜ਼ਲਟ ਆਵੇਗਾ, ਸਰਕਾਰ ਦੀਆਂ ਬਹੁਤ ਸਾਰੀਆਂ ਅਜਿਹੀਆਂ ਪਲੈਨਿੰਗਸ ਹੁੰਦੀਆਂ ਨੇ, ਬਹੁਤ ਸਾਰੀਆਂ ਅਜਿਹੀਆਂ ਸਕੀਮਾਂ ਹੁੰਦੀਆਂ ਨੇ ਜਿਨ੍ਹਾਂ ਦਾ ਅੱਜ ਦੇ ਦੌਰ ਦੇ ਵਿੱਚ ਕੋਈ ਦੂਸਰੇ ਲੋਕ ਫਾਇਦਾ ਲੈ ਰਹੇ ਨੇ, ਜਿਨ੍ਹਾਂ ਲੋਕਾਂ ਨੂੰ ਫਾਇਦਾ ਮਿਲਣਾ ਉਹ ਫਾਇਦਾ ਉਹਨਾਂ ਤੱਕ ਪਹੁੰਚ ਨਹੀਂ ਰਿਹਾ, ਜਿਨ੍ਹਾਂ ਕੋਲ ਸਭ ਕੁਝ ਹੈ ਉਹ ਫਾਇਦਾ ਲਈ ਜਾ ਰਹੇ ਨੇ, ਕੀ ਉਸ ਤੇ ਵੀ ਅਸਰ ਪਏਗਾ ਸਰ?
ਉਸ ਤੇ ਅਸਰ ਇਸ ਤਰ੍ਹਾਂ ਪਏਗਾ ਕਿ ਹੁਣ ਜਿਹੜਾ ਵੈਲਫੇਅਰ ਡਿਪਾਰਟਮੈਂਟ ਦੇ ਵਿੱਚ ਲਗਭਗ 65-70 ਸਕੀਮਾਂ ਨੇ, ਉਹਦੇ ਵਿੱਚ ਕੁਛ ਹੈਗਾ 80-20, ਯਾਨੀ ਕਿ 80% ਕੇਂਦਰ ਸਰਕਾਰ ਵੱਲੋਂ ਪਾਇਆ ਜਾਣਾ ਹੈ ਹਿੱਸਾ, ਉਹਦੇ ਚ 20% ਪਾਉਣਾ ਸੀ ਸਟੇਟ ਨੇ।
ਜੀ।
ਕਈ 60 ਤੇ 40 ਦੀ ਰੇਸ਼ੋ ਦੀਆਂ ਜਿਹੜੀਆਂ ਸਕੀਮਾਂ ਨੇ ਉੱਥੇ, ਤੇ ਕਈ ਹੈਗੀਆਂ ਨੇ 100% ਜਿਹੜੀਆਂ ਸੈਂਟਰਲੀ ਸਪਾਂਸਰਡ ਸਕੀਮਸ ਨੇ।
ਜੀ।
ਤੇ ਜਿਹੜਾ ਐਸਸੀ ਪਲਾਨ ਤਾਂ ਇੱਕ ਨਵਾਂ ਵੱਖਰਾ ਬਣਿਆ ਹੋਇਆ, ਪਰ ਉਹ ਜਿਹੜੇ ਫੰਡਸ ਨੇ ਉਹ ਸਹੀ ਤਰੀਕੇ ਨਾਲ ਜੇਕਰ ਸੈਂਟਰ ਦਾ ਚੱਲਿਆ ਹੋਇਆ 1 ਰੁਪਈਆ ਵੀ ਜੇ ਇੱਥੇ ਸਾਡੇ 20-25 ਪੈਸੇ ਵੀ ਲੱਗ ਜਾਣ ਤਾਂ ਪਿੰਡਾਂ ਵਿੱਚ ਉਹ ਜਾਣੀ ਕਿ ਨੁਹਾਰ ਬਦਲੀ ਜਾ ਸਕਦੀ ਹੈ ਜੇ 25% ਵੀ ਲੱਗ ਜੇ।
ਜੀ।
ਲੇਕਿਨ ਉਹ 1 ਰੁਪਈਆ ਕੇਂਦਰ ਤੋਂ ਚੱਲਦਾ ਚੱਲਦਾ ਰਸਤੇ ਦੇ ਵਿੱਚੋਂ ਆ ਕੇ 10 ਪੈਸੇ ਵੀ ਪਿੰਡਾਂ ਦੇ ਵਿੱਚ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਨਹੀਂ ਲੱਗਦਾ।
ਨਹੀਂ, ਇਹ ਤਾਂ ਗੱਲ ਰਾਜੀਵ ਗਾਂਧੀ ਨੇ ਵੀ ਕਹੀ ਸੀ ਸਾਹੋਕੇ ਸਾਹਿਬ ਕਿ ਮੈਂ 1 ਰੁਪਈਆ ਭੇਜਦਾ ਤਾਂ ਪਿੰਡਾਂ ਵਿੱਚ ਤਾਂ ਉਹੀ 5 ਪੈਸੇ ਹੀ ਪਹੁੰਚਦੇ ਆ।
ਹੁਣ ਇਹਦੇ ਵਿੱਚ ਵੀ ਹਾਂਜੀ ਹਾਂਜੀ।
ਜੀ।
ਤੇ ਇਸ ਕਰਕੇ ਅਸੀਂ ਇੱਕ, ਜਦੋਂ ਮੈਂ ਵੈਲਫੇਅਰ ਡਿਪਾਰਟਮੈਂਟ ਦੇ ਵਿੱਚ ਸੀ, ਅਸੀਂ ਜਿਹੜੇ ਵੀ ਬੈਨੀਫੀਸ਼ਰੀ ਸੀ ਉਹਨਾਂ ਦੇ ਖਾਤਿਆਂ ਦੇ ਵਿੱਚ ਸਿੱਧਾ ਅਸੀਂ ਪਾਉਣਾ ਸ਼ੁਰੂ ਕੀਤਾ ਸੀ ਫਸਟ ਟਾਈਮ।
ਕਿਆ ਬਾਤ ਹੈ।
ਇਹਦੇ ਵਿੱਚ ਇੱਕ ਜਿਹੜੀ ਸਕਾਲਰਸ਼ਿਪ ਸਕੀਮ ਹੈ ਉਹ ਸੈਂਟਰ ਗਵਰਨਮੈਂਟ ਨੇ ਜੇ ਤਾਂ ਸਮੇਂ-ਸਮੇਂ ਸਿਰ ਦਿੰਦੇ ਰਹਿਣ ਤਾਂ ਉਹ ਜਿਹੜੇ ਲਾਭਪਾਤਰੀ ਨੂੰ ਫਾਇਦਾ ਹੁੰਦਾ ਰਹੇ ਨਾਲ ਦੀ ਨਾਲ।
ਜੀ।
ਪਰੰਤੂ ਉਹਨਾਂ ਨੇ ਕਈ ਸਾਲਾਂ ਬਾਅਦ, ਉਹ 3-4 ਸਾਲਾਂ ਬਾਅਦ ਜਿਹੜੇ ਸਕਾਲਰਸ਼ਿਪ ਜਾਰੀ ਕੀਤੇ ਗਏ, ਜਿਹਦੇ ਨਾਲ ਪੰਜਾਬ ਦੇ ਵਿੱਚ ਘੱਟੋ ਘੱਟ 10-12 ਲੱਖ ਜਿਹੜੇ ਬੱਚਿਆਂ ਨੂੰ ਉਹਦਾ ਯਾਨੀ ਕਿ ਘਾਟਾ ਪਿਆ ਤੇ ਉਹ ਸਮੇਂ ਸਿਰ ਉਹਨਾਂ ਨੂੰ ਯਾਨੀ ਕਿ ਫੀਸ ਨਹੀਂ ਦਿੱਤੀ ਜਾ ਸਕੀ, ਜਿਹਦੇ ਕਰਕੇ ਉਹਨਾਂ ਦੀਆਂ ਡਿਗਰੀਆਂ ਰੁਕ ਗਈਆਂ। ਡਿਗਰੀਆਂ ਰੁਕਣ ਕਰਕੇ ਜਿਹੜੇ ਪ੍ਰਾਈਵੇਟ ਅਦਾਰੇ ਸੀ ਉਹਨਾਂ ਨੇ ਉਹਨਾਂ ਤੋਂ 30, 20-20, 30-30 ਹਜ਼ਾਰ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਡਿਗਰੀਆਂ ਦਿੱਤੀਆਂ ਗਈਆਂ। ਇੱਕ ਤਾਂ ਉਹਨਾਂ ਨੂੰ ਸਕਾਲਰਸ਼ਿਪ ਨਹੀਂ ਮਿਲਿਆ, ਦੂਸਰਾ ਉਹਨਾਂ ਨੂੰ 20,000 30,000 ਦੇਣਾ ਪਿਆ,
ਬਿਲਕੁਲ ਕੋਲੋਂ ਦੇਣਾ ਪਿਆ।
ਕੋਲੋਂ ਦੇਣਾ ਪਿਆ। ਇਸ ਕਰਕੇ ਇਹ ਜਿਹੜੇ ਜੇ ਸਮੇਂ ਸਿਰ ਕੇਂਦਰ ਸਰਕਾਰ ਉਹ ਫੰਡਸ ਸਕਾਲਰਸ਼ਿਪ ਦੇ ਰਿਲੀਜ਼ ਕਰਦੀ ਰਹੇ ਤਾਂ ਇਹ ਜਿੰਨੇ ਵੀ ਪ੍ਰਾਈਵੇਟ ਅਦਾਰੇ ਨੇ ਜਾਂ ਆਪਣਾ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ ਨੇ ਅਨੁਸੂਚਿਤ ਜਾਤੀਆਂ ਦੇ, ਪਛੜੀਆਂ ਸ਼੍ਰੇਣੀਆਂ ਦੇ, ਜਿਨ੍ਹਾਂ ਕੋਲੇ ਇਸ ਤਰ੍ਹਾਂ ਦੇ ਸਾਧਨ ਨਹੀਂ ਜਾਂ ਉਹਨਾਂ ਦੇ ਜਿਹੜੇ ਮਾਂ ਪਿਓ ਨੇ ਉਹ ਲੇਬਰ ਕਰਦੇ ਨੇ ਤੇ ਉਹ ਪੜ੍ਹਾਉਣ ਦੇ ਯੋਗ ਨਹੀਂ, ਉਹਨਾਂ ਨੂੰ ਫਾਇਦਾ ਮਿਲ ਸਕਦਾ ਹੈ।
ਅੱਛਾ ਸਾਹੋਕੇ ਸਾਹਿਬ, ਪਿਛਲੇ ਦਿਨੀ ਨੈਸ਼ਨਲ ਐਸਸੀ ਕਮਿਸ਼ਨ ਦੀ ਵੀ ਇੱਕ ਰਿਪੋਰਟ ਆਈ ਹੈ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦੀ ਜਿਹੜੀ ਹਾਲਤ ਹੈ ਉਹ ਬੜੀ ਤਰਸਯੋਗ ਹੈ ਔਰ ਸਰਕਾਰ ਦੀਆਂ ਸਕੀਮਾਂ ਉਹਨਾਂ ਤੱਕ ਪਹੁੰਚਦੀਆਂ ਹੀ ਨਹੀਂ ਹੈ।
ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ 65 ਸਕੀਮਾਂ, 70 ਸਕੀਮਾਂ ਨੇ ਵੈਲਫੇਅਰ ਡਿਪਾਰਟਮੈਂਟ ਦੀਆਂ, ਇਹਨਾਂ ਦੇ ਜਿਹੜੇ ਪੈਸੇ ਨੇ ਉਸ ਨੂੰ ਡਾਇਵਰਟ ਕਰਕੇ ਹੋਰ ਮੰਤਵ ਲਈ ਵਰਤਿਆ ਜਾਂਦਾ ਹੈ।
ਜੀ।
ਇਹ ਇੱਕ ਜੇਕਰ ਦੇਖਿਆ ਜਾਵੇ ਫਾਈਨੈਂਸ਼ੀਅਲ ਪੁਆਇੰਟ ਆਫ View ਤੋਂ ਇਹ ਟੈਂਪਰੇਰੀ ਐਮਬੈਜ਼ਲਮੈਂਟ ਹੋ ਜਾਂਦੀ ਹੈ।
ਨਹੀਂ ਸਾਹੋਕੇ ਸਾਹਿਬ, ਜ਼ਿੰਮੇਵਾਰੀ ਕਿਸ ਦੀ ਹੈ ਸਰਕਾਰੀ ਸਕੀਮਾਂ ਨੂੰ ਲਾਗੂ ਕਰਨ ਦੀ? ਕਿਸੇ ਵੀ ਰਾਜ ਦੇ ਵਿੱਚ ਉੱਥੇ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਜਾਂ ਕਿਹਨਾਂ ਦੀ ਜ਼ਿੰਮੇਵਾਰੀ ਹੈ ਸਰ?
ਇਹ ਜ਼ਿੰਮੇਵਾਰੀ ਦੇਖੋ, ਇੱਕ ਤਾਂ ਵਿੱਤ ਮੰਤਰੀ ਦੀ ਹੈ, ਵਿੱਤ ਮੰਤਰੀ ਸ਼ਡਿਊਲ ਕਾਸਟ ਹੈ, ਉਸ ਨੂੰ ਖਾਸ ਕਰਕੇ ਚਾਹੀਦਾ। ਇਸ ਤਰ੍ਹਾਂ ਹੀ ਜਿਹੜੀ ਡਾਕਟਰ ਬਲਜੀਤ ਕੌਰ ਹੈ, ਵੈਲਫੇਅਰ ਦੀ ਜਿਹੜੀ ਮੰਤਰੀ, ਉਸ ਨੂੰ ਵੀ ਖਾਸ ਕਰਕੇ ਚਾਹੀਦਾ ਵੀ ਜਿਸ ਸਕੀਮਾਂ ਵਾਸਤੇ ਜਿਹੜੇ ਪੈਸੇ ਆਏ ਨੇ ਉਹਨਾਂ ਸਕੀਮਾਂ ਵਾਸਤੇ ਹੀ ਵਰਤੇ ਜਾਣ, ਨਾ ਕਿ ਉਸ ਨੂੰ ਡਿਵਰਟ ਕਰਕੇ ਕਿਸੇ ਹੋਰ ਮੰਤਵ ਲਈ ਵਰਤੇ ਜਾਣ। ਤੇ ਉਹ ਟੈਂਪਰੇਰੀ ਇੰਬੈਜ਼ਲਮੈਂਟ ਤੋਂ ਵੀ ਬਚਿਆ ਜਾ ਸਕੇ।
ਬਿਲਕੁਲ।
ਇਸ ਤੋਂ ਇਲਾਵਾ ਜਿਹੜੀਆਂ ਹੈਗੀਆਂ ਨੇ ਜਿਹੜੀਆਂ ਸਕੀਮਾਂ ਨੇ, ਕੋਈ ਜਿਹੜੀ ਨੁਮਾਇੰਦਗੀ ਹੈ ਸਮਾਜਿਕ ਭਲਾਈ ਸਕੀਮਾਂ ਵਿੱਚ ਸੇਵਾਵਾਂ, ਤੇ ਖਾਸ ਕਰਕੇ ਭੋਜਨ, ਗੈਸ, ਤੇਲ, ਬਿਜਲੀ, ਇਹ ਸਹੀ ਲਾਭਪਾਤਰਾਂ ਨੂੰ ਉਸ ਤੱਕ ਪਹੁੰਚ ਸਕਣਗੇ।
ਜੀ ਜੀ,
ਤੇ ਇਹਦੇ ਵਿੱਚ ਇਹ ਵੀ ਪਤਾ ਲੱਗ ਜਾਊਗਾ ਕਿ ਜਿਹੜੀਆਂ ਕਾਰਾਂ ਕੋਠੀਆਂ ਦੇ ਮਾਲਕ ਜਾਂ ਜਿਨ੍ਹਾਂ ਕੋਲ ਜ਼ਮੀਨਾਂ ਬਹੁਤ ਜ਼ਿਆਦਾ ਨੇ, ਉਹ ਵੀ 2-2 ਕਿੱਲੋ ਜਾਂ ਦਾਲ ਜਾਂ ਮੁਫਤ ਦਾਲ ਤੇ ਮੁਫਤ ਕਣਕ ਲੈਣ ਦੇ, ਯਾਨੀ ਕਿ ਉਹ ਲਈ ਜਾਂਦੇ ਨੇ।
ਹੂੰ
ਤੇ ਉਹਨਾਂ ਬੰਦਿਆਂ ਬਾਰੇ ਵੀ ਯਾਨੀ ਕਿ ਇਹਦੇ ਵਿੱਚ ਪਤਾ ਲੱਗੇਗਾ ਕਿ ਇਹ ਲਾਭਪਾਤਰ ਕਿਹੜੇ, ਲਾਭ ਜਾਣਾ ਕਿੰਨਾਂ ਨੂੰ ਚਾਹੀਦਾ ਤੇ ਕਿਹੜੇ ਉਹਦਾ ਨਜਾਇਜ਼ ਫਾਇਦਾ ਉਠਾ ਰਹੇ।
ਹੂੰ ਹੂੰ
ਸੋ ਇਹ ਕਮਲਜੀਤ ਕੌਰ ਗਿੱਲ ਦਾ ਬਹੁਤ ਵਧੀਆ ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਮਰਦਮਸ਼ੁਮਾਰੀ ਤੇ ਲੇਖ ਆਇਆ, ਉਹ ਬੜਾ ਪੜ੍ਹਨਯੋਗ ਹੈ ਤੇ ਇਸ ਤੇ ਤਵੱਜੋ ਫਰਮਾਉਣ ਦਾ ਜ਼ਰੂਰੀ ਹੈ। ਤੇ ਹਰੇਕ ਵੀ ਜਿਹੜਾ ਅਨੁਸੂਚਿਤ ਜਾਤੀ ਹੈ ਜਾਂ ਪਛੜੀ ਜਾਤੀਆਂ ਦੇ ਨਾਲ ਸੰਬੰਧਿਤ ਉਹ ਵੀ ਹੈ ਆਪਣਾ ਪੰਜਾਬ ਦਾ ਵਸਨੀਕ, ਉਸ ਨੂੰ ਖੁੱਲ੍ਹ ਕੇ ਆਪਣੀ ਜਾਤੀ ਮਰਦਮਸ਼ੁਮਾਰੀ 'ਚ ਲਿਖਾਉਣੀ ਚਾਹੀਦੀ ਹੈ ਤਾਂ ਕਿ ਇਸ ਮਰਦਮਸ਼ੁਮਾਰੀ ਦੇ ਵਿੱਚ ਉਹਨਾਂ ਦਾ ਫਾਇਦਾ ਹੋ ਸਕੇ ਤੇ ਆਪਣੀਆਂ ਸਕੀਮਾਂ ਬਾਰੇ ਅੰਦਾਜ਼ਾ ਲਗਾਇਆ ਜਾ ਸਕੇ।
ਸੋ ਸੋ ਐਡਵੋਕੇਟ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਬੜੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ ਔਰ ਸਹੀ ਜਾਣਕਾਰੀ ਜਿਹੜੀ ਜਾਤੀ ਜਨਗਣਨਾ ਦੇ ਵਿੱਚ ਜਿਸ ਵੀ ਕਾਸਟ ਦੇ ਨਾਲ ਆਪਾਂ ਸੰਬੰਧਿਤ ਹੈ ਉਸ ਨੂੰ ਲਿਖਣ ਲੱਗੇ ਬਿਲਕੁਲ ਬੇਝਿਜਕ ਰਹਿਣਾ ਹੈ, ਉਸ ਦੀ ਸਹੀ ਜਾਣਕਾਰੀ ਦੇਣੀ ਹੈ। ਜੇਕਰ ਸਹੀ ਜਾਣਕਾਰੀ ਦੇਵਾਂਗੇ ਤਾਂ ਬਹੁਮਤ ਇੱਕ ਕਿਸਮ ਦਾ ਹੋਏਗਾ ਤੇ ਸਰਕਾਰ ਦੀ ਹਰ ਸਕੀਮ ਦਾ ਤੁਸੀਂ ਜਿਹੜੀ ਫਾਇਦਾ ਆ ਉਹ ਲੈ ਸਕਦੇ ਹੋ।
ਜੀ,
ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਾਹੋਕੇ ਸਾਹਿਬ?
ਜਾਂਦੇ ਜਾਂਦੇ ਮੈਂ ਇੱਕ ਕਹਿਣਾ ਚਾਹੁੰਦਾ ਕਿ ਇੱਕ ਹੁਣ ਜਿਹੜੇ ਕੁਝ ਲੋਕ ਜਾਲੀ ਸਰਟੀਫਿਕੇਟ ਬਣਾ ਰਹੇ ਨੇ, ਉਹਨਾਂ ਤੇ ਖਾਸ ਕਰਕੇ ਸਰਕਾਰ ਵੱਲੋਂ ਪੜਤਾਲ ਕਰਨੀ ਚਾਹੀਦੀ ਹੈ ਤਾਂ ਕਿ ਸਹੀ ਬੰਦਿਆਂ ਨੂੰ ਸਹੀ ਫਾਇਦਾ ਹੋ ਸਕੇ।
ਮਿਹਰਬਾਨੀ ਸਰ, ਸ਼ੁਕਰੀਆ।
Thank you very much Sahota Sahib, so nice of you.
ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਸੀਨੀਅਰ ਐਡਵੋਕੇਟ ਸਰਦਾਰ ਸੁਖਚਰਨ ਸਿੰਘ ਸਾਹੋਕੇ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਚੰਡੀਗੜ੍ਹ ਤੋਂ ਬਤੌਰ ਪ੍ਰੈਜ਼ੀਡੈਂਟ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਇਹਨਾਂ ਦੀ ਸੋਚ ਬੜੀ ਬਾ ਕਮਾਲ ਹੈ, ਹਮੇਸ਼ਾ ਸਮਾਜ ਦੇ ਪ੍ਰਤੀ ਦਰਦ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਮਰਦਮਸ਼ੁਮਾਰੀ ਦੇ ਪ੍ਰਤੀ ਜਾਣਕਾਰੀ ਦਿੱਤੀ ਹੈ ਔਰ ਦੱਸਦੇ ਆ ਕਿ ਜਾਣਕਾਰੀ ਬਿਲਕੁਲ ਦਰੁਸਤ ਇਹਨਾਂ ਨੇ ਦਿੱਤੀ ਹੈ ਕਿ ਆਪਣੀ ਸਹੀ ਕਾਸਟ ਜਿਹੜੀ ਹੈ ਉਹ ਤੁਸੀਂ ਉੱਥੇ ਜ਼ਰੂਰ ਲਿਖਣਾ, ਜਿਸ ਤੋਂ ਜਦੋਂ ਵੀ ਮਰਦਮਸ਼ੁਮਾਰੀ ਵਾਲੇ ਆਉਂਦੇ ਆ ਉਸ ਨੂੰ ਬਿਲਕੁਲ ਨਾ ਛੁਪਾਉਣਾ ਔਰ ਤਾਂ ਹੀ ਇੱਕ ਕਿਸਮ ਦਾ ਬਹੁਮਤ ਜਿਹੜਾ ਹੈ ਜਦੋਂ ਕਿਸੇ ਕਾਸਟ ਦਾ ਹੋਏਗਾ ਤਾਂ ਉਸ ਦੀਆਂ ਸਕੀਮਾਂ ਦਾ ਉਹਨਾਂ ਨੂੰ ਭਰਪੂਰ ਫਾਇਦਾ ਮਿਲੇਗਾ। ਸੋ ਬਹੁਤ ਬਹੁਤ ਮਿਹਰਬਾਨੀ, ਤੁਸੀਂ ਟਾਈਮ ਕੱਢ ਕੇ ਅੱਜ ਸਾਡੇ ਨਾਲ ਗੱਲਬਾਤ ਕੀਤੀ ਹੋ। ਔਰ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।